ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਨਵਜੋਤ ਕੌਰ ਸਿੱਧੂ ਦੀ ਬਿਆਨਬਾਜ਼ੀ ਤੋਂ ਬਾਅਦ ਆਖਰਕਾਰ ਰਾਜਨੀਤਿਕ ਪਾਰਟੀਆਂ ਨੇ ਵੀ ਇਸ ਤੇ ਜਿਹੜੀ ਹੈ ਬਿਆਨਬਾਜ਼ੀ ਕੀਤੀ, ਤਾਂ ਹੁਣ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਹੈ ਸੱਦਾ ਪੱਤਰ ਆਇਆ ਹੈ। ਇਹ ਸੱਦਾ ਪੱਤਰ ਕਿਹਨੇ ਭੇਜਿਆ ਹੈ, ਕਦੋਂ ਬੁਲਾਇਆ ਗਿਆ ਹੈ, ਸੱਦਾ ਪੱਤਰ ਦਾ ਮੀਨਿੰਗ ਕੀ ਹੈ, ਕਿ ਵਾਕਈ ਹੁਣ ਨਵਜੋਤ ਸਿੰਘ ਸਿੱਧੂ ਦਾ ਇਸ ਬਿਆਨ ਜੋ ਲਗਾਤਾਰ ਪਰਿਵਾਰਿਕ ਬਿਆਨ ਚੱਲ ਰਿਹਾ ਸੀ ਕਿ ਉਸ ਦਾ ਕੋਈ ਜਵਾਬ ਉਹ ਸੱਦਾ ਪੱਤਰ ਦੇ ਜ਼ਰੀਏ ਦਿੱਤਾ ਜਾਵੇਗਾ, ਸੱਦਾ ਪੱਤਰ ਦੇ ਰਾਹੀਂ ਕੀ ਗੱਲਬਾਤ ਹੋਵੇਗੀ, ਇਹ ਸਾਰੀ ਅਸੀਂ ਤੁਹਾਨੂੰ ਅੱਜ ਦੇ ਪ੍ਰੋਗਰਾਮ Bolda Punjab ਦੇ ਵਿੱਚ ਵਿਸਥਾਰ ਜਾਣਕਾਰੀ ਜਿਹੜੀ ਉਹ ਸਾਂਝੀ ਕਰਦੇ ਹਾਂ। ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਤਿੰਨ ਚਾਰ ਦਿਨ ਲਗਾ ਲਗਾਤਾਰ ਹੋ ਗਿਆ ਨਵਜੋਤ ਸਿੰਘ ਸਿੱਧੂ ਸਿੱਧੂ ਪਰਿਵਾਰ ਦੀ ਜੋੜੀ ਦੀ ਗੱਲ ਕੀਤੀ ਜਾਵੇ, ਬੜੀ ਬਿਆਨਬਾਜ਼ੀ ਹੋਈ, ਤਾਂ ਆਖਰਕਾਰ ਬਿਆਨਬਾਜ਼ੀ ਤੋਂ ਬਾਅਦ ਸੱਦਾ ਪੱਤਰ ਦਿੱਤਾ ਗਿਆ ਹੈ। ਸੱਦਾ ਪੱਤਰ ਕਿਹਨਾਂ ਵੱਲੋਂ ਆਇਆ ਹੈ, ਕਿੱਥੇ ਜਾਣਾ ਹੈ, ਕੀ ਮਾਮਲਾ ਪੂਰਾ?
ਹਾਂ, ਦੇਖੋ ਅਮਰਜੀਤ, ਨਵਜੋਤ ਸਿੰਘ ਸਿੱਧੂ ਵਾਲੇ ਮਾਮਲੇ ਦੇ ਵਿੱਚ ਜਿਹੜਾ ਆਪਾਂ ਦੇਖੋ, ਨਵਜੋਤ ਸਿੰਘ ਸਿੱਧੂ ਨੂੰ ਤਾਂ ਹਾਲ ਦੀ ਘੜੀ ਵੈਸੇ ਹੀ ਇਸ ਦੇ ਵਿੱਚ ਇਸ ਮਾਮਲੇ ਦੇ ਵਿੱਚ ਘੜੀਸਿਆ ਜਾ ਰਿਹਾ, ਪਰ ਨਵਜੋਤ ਸਿੰਘ ਸਿੱਧੂ ਦੀ ਕੋਈ ਭੂਮਿਕਾ ਨਹੀਂ।
ਹੂੰ ਹੂੰ ਬਿਲਕੁਲ ਠੀਕ।
ਠੀਕ ਹੈ, ਭੂਮਿਕਾ ਉਹਨਾਂ ਦੀ ਪਤਨੀ ਦੀ ਹੈ, ਪਰ ਨਵਜੋਤ ਸਿੰਘ ਸਿੱਧੂ ਦੀ ਭੂਮਿਕਾ ਹੁਣ ਇਹ ਹੋ ਗਈ ਕਿ ਉਹਨਾਂ ਨੇ ਇਸ ਤੇ ਕੋਈ ਵੀ ਆਪਣਾ ਪ੍ਰਤੀਕਰਮ ਨਹੀਂ ਦਿੱਤਾ।
ਪਤਾ ਨਹੀਂ ਨਹੀਂ ਦਿੱਤਾ।
ਜਾਂ ਉਹ ਇਹ ਕਹਿੰਦੇ ਕਿ ਗਲਤ ਸੀ, ਜਾਂ ਉਹ ਇਹ ਕਹਿੰਦੇ ਠੀਕ ਸੀ ਆ।
ਹੂੰ
ਔਰ ਇਹ ਵੀ ਸੀ, ਲੋਕਾਂ ਨੂੰ ਉਮੀਦ ਸੀ ਕਿ ਜਿਵੇਂ ਅਕਸਰ ਨਵਜੋਤ ਸਿੰਘ ਸਿੱਧੂ ਆਪਣੇ ਸੁਭਾਅ ਦੇ ਵਿੱਚ ਬੋਲਦੇ ਆ ਪਾਰਟੀ ਦੇ ਖਿਲਾਫ, ਸਰਕਾਰਾਂ ਦੇ ਖਿਲਾਫ ਜਾਂ ਕਿ ਮੰਨ ਲਓ ਲੀਡਰਾਂ ਦੇ ਖਿਲਾਫ, ਤਾਂ ਔਰ ਉਹ ਇਹ ਵੀ ਨਹੀਂ ਦੇਖਦੇ ਕਿ ਲੀਡਰ ਸਾਡੀ ਪਾਰਟੀ ਦਾ ਜਾਂ ਕਿਹੜੀ ਪਾਰਟੀ ਹੈ, ਔਰ ਕਈ ਵਾਰ ਤਾਂ ਇਹ ਵੀ ਨਹੀਂ ਦੇਖਦੇ ਕਿ ਅਸੀਂ ਹੈ ਕਿਹੜੀ ਪਾਰਟੀ ਤੇ ਉਸੇ ਪਾਰਟੀ ਦੇ ਖਿਲਾਫ ਕਈ ਵਾਰ ਉਹਨਾਂ ਤੋਂ ਜਿਹੜਾ ਆਪਾਂ ਅਕਸਰ ਆਪਾਂ ਪਹਿਲਾਂ ਕਾਫੀ ਲੰਬਾ ਸਮਾਂ ਦੇਖਿਆ।
ਹੂੰ
ਪਰ ਨਵਜੋਤ ਸਿੰਘ ਸਿੱਧੂ ਦੀ ਚੁੱਪੀ ਨੂੰ ਲੈ ਕੇ ਜਿਹੜੀ ਚਰਚਾ ਉਹ ਜ਼ਿਆਦਾ ਹੋ ਰਹੀ ਹੈ।
ਹੂੰ
ਹੁਣ ਕੱਲ੍ਹ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਆਏ, ਉਹਨਾਂ ਨੇ ਆਪਣੇ ਕੌਂਸਲਰਾਂ ਨਾਲ ਮੀਟਿੰਗ ਕੀਤੀ ਤੇ ਵਾਪਸ ਦਿੱਲੀ ਤੇ ਦਿੱਲੀ ਤੋਂ ਬੰਬੇ ਚਲੇ ਗਏ।
ਹੂੰ
ਉਹਦੇ 'ਚ ਇੱਕ ਅਫਵਾਹ ਉੱਠੀ ਕਿ ਨਵਜੋਤ ਸਿੰਘ ਸਿੱਧੂ ਨੂੰ ਮੀਟਿੰਗ ਕਰਨ ਗਏ ਤੇ ਹਾਈ ਕਮਾਂਡ ਨੇ ਬੁਲਾਇਆ ਨਹੀਂ, ਜਾਂ ਉਹਨਾਂ ਨੇ ਉਹਨਾਂ ਨੂੰ ਮੀਟਿੰਗ ਕਰਨ ਨਹੀਂ ਦਿੱਤੀ, ਜਾਂ ਉਹਨਾਂ ਨੂੰ ਅੰਦਰ ਵੜਨ ਦਿੱਤਾ।
ਬੜਾ ਹੀ
ਕਾਫੀ ਕੁਝ ਜਿਹੜਾ ਹੈਗਾ ਚਰਚਾਵਾਂ ਜਿਹੜੀਆਂ ਸਿਆਸੀ ਤੌਰ ਤੇ ਚੱਲ ਰਹੀਆਂ ਨੇ। ਹੁਣ ਅੱਜ ਇੱਕ ਨਵੀਂ ਚਰਚਾ, ਦੇਖੋ ਅਜੇ ਤੱਕ ਉਹਦੀ ਪੁਸ਼ਟੀ ਨਹੀਂ ਹੋਈ, ਪਰ ਇੱਕ ਨਵੀਂ ਜਿਹੜੀ ਦੁਪਹਿਰ ਤੋਂ ਚਰਚਾ ਹੋ ਗਈ ਕਿ ਉੱਨੀ ਦਸੰਬਰ ਨੂੰ ਨਵਜੋਤ ਸਿੰਘ ਸਿੱਧੂ ਨੂੰ ਰਾਹੁਲ ਗਾਂਧੀ ਨੇ ਮੀਟਿੰਗ ਲਈ ਬੁਲਾ ਲਿਆ।
ਅੱਛਾ ਜੀ।
ਠੀਕ, ਇਹ ਇੱਕ ਚਰਚਾ ਦੁਪਹਿਰ ਤੋਂ ਜਿਹੜੀ ਅੱਜ ਸ਼ੁਰੂ ਹੋ ਗਈ ਹੈ। ਔਰ ਦੂਜੀ ਇਹ ਵੀ ਸੀ ਕਿ ਹਾਈ ਕਮਾਂਡ ਨੇ ਜਿਹੜੇ ਪੰਜਾਬ ਮਾਮਲੇ ਇੰਚਾਰਜ ਆ Bhupesh ਬਘੇਲ, ਉਹ ਤੋਂ ਇੱਕ ਵਿਸਥਾਰ ਪੂਰਵਕ ਜਿਹੜੀ ਰਿਪੋਰਟ ਆ ਉਹ ਵੀ ਮੰਗੀ ਹੈ, ਔਰ ਇੱਕ ਹਾਈ ਲੈਵਲ ਕਮੇਟੀ ਵੀ ਬਣਾਈ ਹੈ ਕਿ ਉਹ ਕਮੇਟੀ ਇਹ ਤੈਅ ਕਰੇਗੀ ਕਿ ਬੋਲਿਆ ਕੀ ਹੈ, ਕਿਉਂਕਿ ਉਹ ਨਵਜੋਤ ਕੌਰ ਸਿੱਧੂ ਇਹ ਕਹਿਣ ਲੱਗੇ ਨਾ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਕਿ ਵਾਕਈ ਬਿਆਨ ਜਿਹੜਾ ਦਿੱਤਾ ਸਹੀ ਸੀ ਜਾਂ ਗਲਤ ਸੀ।
ਹੂੰ ਹੂੰ ਹੂੰ
ਹੁਣ ਇਹ ਸਾਰੇ ਚੀਜ਼ ਦੇ ਵਿੱਚ ਇੱਕ ਇਹ ਗੱਲ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਤੁਸੀਂ ਜਿਹੜੀ ਪੰਜ ਸੌ ਕਰੋੜ ਦੀ ਗੱਲ ਕਰ ਰਹੇ ਹੋ ਅਟੈਚੀ ਦੀ, ਤਾਂ ਉਹਦੇ ਤੇ ਤੁਹਾਡਾ ਜਿਹੜਾ ਹਮਲਾ ਆਮ ਲੀਡਰਾਂ ਦੇ ਘੱਟ ਹੈ ਤੇ ਸਿੱਧੇ ਤੌਰ ਤੇ ਤੁਹਾਡਾ ਹਮਲਾ ਗਾਂਧੀ ਪਰਿਵਾਰ ਤੇ ਹੈ।
ਹੂੰ ਹੂੰ ਬਿਲਕੁਲ।
ਠੀਕ ਕਿ ਕੀ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਸਾਡਾ ਹਮਲਾ ਗਾਂਧੀ ਪਰਿਵਾਰ ਤੇ ਨਹੀਂ, ਤਾਂ ਫਿਰ ਉਹ ਪੰਜ ਸੌ ਕਰੋੜ ਲੈਂਦਾ ਕੌਣ ਸੀ, ਠੀਕ ਜਾਂਦਾ ਕਿੱਥੇ ਸੀ?
ਲੈਂਦਾ ਕੌਣ? ਠੀਕ ਹੈ, ਉਹ ਜਾਂਦਾ ਕਿੱਥੇ ਸੀ? ਬਿਲਕੁਲ
ਅਕਸਰ ਆਪਾਂ ਦੇਖਦੇ ਹਾਂ ਕਿ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਹੁਣ ਵੀ ਜਿਹੜਾ ਦਬਦਬਾ, ਕਬਜ਼ਾ, ਉਹ ਗਾਂਧੀ ਪਰਿਵਾਰ ਦਾ ਹੈ।
ਬਿਲਕੁਲ ਠੀਕ ਹੈ,
ਠੀਕ, ਕਾਂਗਰਸ ਪਾਰਟੀ ਦੇ ਵਿੱਚ ਜੋ ਗਾਂਧੀ ਪਰਿਵਾਰ ਕਹੇਗਾ ਉਹ ਹੋਏਗਾ।
ਹੋਏਗਾ।
ਤਾਂ ਇਹਦਾ ਮਤਲਬ ਇਹ ਕਿ ਪੰਜਾਬ ਦਾ ਸੀਐਮ ਜਾਂ ਤਾਂ ਕਾਂਗਰਸ ਪਾਰਟੀ ਉਹਨੂੰ ਗਾਂਧੀ ਪਰਿਵਾਰ ਤੋਂ ਪਿੱਛੇ ਹੋ ਕੇ ਬਣਾਉਂਦੀ ਸੀ, ਕਿਹੜੇ ਲੀਡਰ ਬਣਾਉਂਦੇ ਸੀ?
ਹੂੰ ਹੂੰ
ਜੇ ਵਾਕਈ ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਗਾਂਧੀ ਪਰਿਵਾਰ ਹੀ ਸਾਰਾ ਕੁਝ ਹੈ ਤੇ ਸੀਐਮ ਬਣਨਾ ਨਹੀਂ ਬਣਨਾ ਉਹ ਸਾਰਾ ਕੁਝ ਤੈਅ ਗਾਂਧੀ ਪਰਿਵਾਰ ਕਰਦਾ ਸੀ, ਤਾਂ ਫਿਰ ਇਹਦਾ ਮਤਲਬ ਇਹ ਕਿ ਪੰਜ ਸੌ ਕਰੋੜ ਜੇ ਤੁਸੀਂ ਕਹਿੰਦੇ ਹੋ ਤਾਂ ਫਿਰ ਉਹਨਾਂ ਨੂੰ ਦਿੱਤਾ ਜਾਂਦਾ ਸੀ।
ਹੂੰ ਹਾਂ ਬਿਲਕੁਲ ਠੀਕ ਹੈ।
ਠੀਕ, ਤੇ ਪੰਜ ਸੌ ਕਰੋੜ ਜਾਂਦਾ ਕਿੱਥੇ ਸੀ?
ਹੂੰ ਲੈਂਦਾ ਸੀ ਬਿਲਕੁਲ।
ਪੰਜਾਬ ਦਾ ਲੀਡਰ ਤਾਂ ਕੋਈ ਲੈਂਦਾ ਨਹੀਂ ਸੀ। ਕੀ ਕੋਈ ਕੈਪਟਨ ਅਮਰਿੰਦਰ ਕੈਪਟਨ ਅਮਰਿੰਦਰ ਤਾਂ ਆਪ ਸੀਐਮ ਬਣ ਜਾਂਦੇ ਸੀ, ਚਰਨਜੀਤ ਸਿੰਘ ਚੰਨੀ ਆਪ ਸੀਐਮ ਬਣ ਜਾਂਦੇ ਸੀ, ਜਾਂ ਜਿਹੜੇ ਹੁਣ ਤੱਕ ਸੀਐਮ ਬਣੇ ਨੇ ਉਹ ਤਾਂ ਸੀਐਮ ਬਣਨ ਲਈ ਦਿੱਲੀ ਜਾਂਦੇ ਸੀ, ਦਿੱਲੀ ਮੀਟਿੰਗਾਂ ਕਰਦੇ ਸੀ, ਤਾਂ ਫਿਰ ਉਹ ਪੈਸੇ ਲੈਣ ਥੋੜਾ ਜਿਹਾ ਸੀ, ਉਹ ਦੇਣ ਜਾਂਦੇ ਸੀ, ਦਿੰਦੇ ਕਿਹਨੂੰ ਸੀ?
ਹੂੰ
ਇਹਦਾ ਮਤਲਬ ਜਿਸ ਪਰਿਵਾਰ ਤੇ ਤੁਸੀਂ ਇੱਕ ਇੰਨਾ ਵੱਡਾ ਇਲਜ਼ਾਮ ਲਾ ਰਹੇ ਹੋ ਥਰੂ ਪੰਜਾਬ ਲੀਡਰਸ਼ਿਪ, ਤੇ ਕੀ ਉਹੀ ਲੀਡਰ ਤੁਹਾਨੂੰ ਅਸੈਪਟ ਕਰਨਗੇ?
ਹੂੰ ਹੂੰ ਹੂੰ
ਇੱਕ ਵੱਡਾ ਵੱਡੀ ਗੱਲ ਹੈ ਬਹੁਤ ਜਿਹੜੀ ਇਹ ਦੇਖਣ ਵਾਲੀ ਹੈਗੀ ਹੈ ਜੇ ਆਪਾਂ ਡੂੰਘਾਈ ਨਾਲ ਸੋਚੀਏ ਕਿ ਤੁਸੀਂ ਪੰਜ ਸੌ ਕਰੋੜ ਦਾ ਇਲਜ਼ਾਮ ਗਾਂਧੀ ਪਰਿਵਾਰ ਤੇ ਲਾਤਾ, ਤਾਂ ਕੀ ਉਹ ਤੁਹਾਨੂੰ ਅਸੈਪਟ ਕਰਨਗੇ ਦੁਬਾਰਾ?
ਹੂੰ
ਬੇਸ਼ੱਕ ਤੁਸੀਂ ਕਹਤਾ ਤੋੜ ਮਰੋੜ ਕੇ ਪੇਸ਼ ਕੀਤਾ, ਅਲੱਗ ਗੱਲ ਆ ਸਾਰੀਆਂ ਚੀਜ਼ਾਂ ਨੂੰ, ਪਰ ਇਸ ਨੂੰ ਅਸੈਪਟੇਸ਼ਨ ਕਿੰਨੀ ਕੁ ਹੈਗੀ ਹੈ ਜਿਹੜੀ ਇਹ ਬਾਅਦ ਦੀ ਗੱਲ ਕੀਤੀ ਜਾ ਰਹੀ ਹੈ।
ਹੂੰ
ਔਰ ਅਗਲੀ ਗੱਲ ਜਿਹੜੀ ਕਮੇਟੀ ਹੈ, ਹੁਣ ਕਮੇਟੀ ਕਰੇਗੀ ਕੀ?
ਹੂੰ
ਕਮੇਟੀ ਜਾਂ ਤਾਂ ਇਹ ਗੱਲ ਕਹੇਗੀ, ਮੰਨ ਲਓ ਦੂਜੇ ਧਿਰਾਂ ਨੂੰ ਵੀ ਜਿਹੜਾ ਥੋੜਾ ਸ਼ਾਂਤ ਕਰੇਗੀ, ਥੋੜਾ ਜਿਹਾ ਨਵਜੋਤ ਸਿੰਘ ਸਿੱਧੂ ਨੂੰ, ਡਾਕਟਰ ਨਵਜੋਤ ਕੌਰ ਸਿੱਧੂ ਨੂੰ, ਇਹਨਾਂ ਨੂੰ ਵੀ ਸ਼ਾਂਤ ਕਰੇਗੀ, ਥੋੜਾ ਸ਼ਾਂਤੀ ਰੱਖੋ, ਆਪਾਂ ਬੈਠ ਕੇ ਜਿਹੜੀ ਗੱਲਬਾਤ ਕਰਦੇ ਹਾਂ।
ਨਹੀਂ, ਸ਼ਾਂਤੀ ਦੇ ਰਮਾਨ ਜੀ, ਹੁਣ ਦਰਸ਼ਕ ਵੀ ਸੋਚ ਰਹੇ ਹੋਣਗੇ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਉੱਨੀ ਤਰੀਕ ਦਾ ਸੱਤਾ ਸੱਦਾ ਪੱਤਰ ਆ ਜਿਹੜਾ ਉਹ ਆਇਆ ਗਿਆ, ਅਜੇ ਤੱਕ ਜਿਹੜੀ ਪੁਸ਼ਟੀ ਆ ਉਹ ਨਹੀਂ ਹੋਈ। ਬੇਸ਼ੱਕ ਜੇਕਰ ਉੱਨੀ ਤਰੀਕ ਨੂੰ ਸੱਦਾ ਪੱਤਰ ਮਿਲਿਆ ਜਾਂ ਉਹਨਾਂ ਨੇ ਜਾਣਾ, ਕਿ ਨਵਜੋਤ ਕੌਰ ਸਿੱਧੂ ਸਿੱਧੂ ਦੇ ਨਾਲ ਜਾਣਗੇ? ਕਿ ਲੱਗਦਾ ਕਿ ਤੁਹਾਨੂੰ ਉਹ ਆਪਣਾ ਜਿਹੜਾ ਪੱਖ ਆ ਉੱਥੇ ਰੱਖ ਸਕਣਗੇ ਹਾਂਜੀ।
ਨਵਜੋਤ ਕੌਰ ਸਿੱਧੂ? ਨਹੀਂ, ਦੇਖੋ ਉਹ ਚ ਨਵਜੋਤ ਕੌਰ ਸਿੱਧੂ ਉਹ ਤਾਂ ਹੈ ਹੀ ਹੈ, ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ, ਉਹ ਤਾਂ ਉਹਨਾਂ ਨੂੰ ਬੁਲਾਇਆ, ਠੀਕ ਹੈ।
ਹੂੰ
ਉਹ ਜੇ ਨਵਜੋਤ ਕੌਰ ਸਿੱਧੂ ਚਲੇ ਗਏ ਤਾਂ ਵੀ ਉਹੀ ਗੱਲ ਆ, ਨਵਜੋਤ ਸਿੰਘ ਸਿੱਧੂ ਚਲੇ ਗਏ ਤਾਂ ਵੀ ਇੱਕੋ ਹੀ ਗੱਲ ਆ, ਤੇ ਇੱਕੋ ਫੈਮਿਲੀ ਇਹਦੇ ਚ ਹੈਗਾ, ਇੱਕੋ ਪਰਿਵਾਰਕ ਮੈਂਬਰ ਆ, ਉਹ ਤਾਂ ਕੋਈ ਦੋ ਰਾਏ ਇਹਦੇ ਚ ਹੈ ਨਹੀਂ ਗੀ।
ਹੂੰ
ਉਹ ਤਾਂ ਜੇ ਬੁਲਾਇਆ ਤਾਂ ਜਾਣਗੇ, ਤਾਂ ਆਪਣਾ ਪੱਖ ਜਿਹੜਾ ਸਿਰਫ ਪੱਖ ਰੱਖਣ ਲਈ ਜਾਣਾ, ਤਾਂ ਪੱਖ ਦੇ ਵਿੱਚ ਅੱਗੇ ਪਾਰਟੀ ਕੀ ਕਹਿੰਦੀ ਹੈ।
ਹੂੰ
ਹੁਣ ਭੁਪੇਸ਼ ਬਘੇਲ ਜੀ ਕਹਿੰਦੇ ਆ ਕਿ ਕਮੇਟੀ ਬਣਾਤੀ, ਅਸੀਂ ਸਸਪੈਂਡ ਕਰਤਾ।
ਹੂੰ
ਹੁਣ ਅਜੇ ਤੱਕ ਪੰਜਾਬ ਲੀਡਰਸ਼ਿਪ ਜਿਹੜੀ ਉਹ ਨੋਟਸੋ ਨੋਟਸ ਹੀ ਖੇਡ ਰਹੀ ਆ, ਉਹਨੂੰ ਭੇਜ ਰਿਹਾ, ਉਹਨੇ ਉਹਨੂੰ ਭੇਜਤਾ, ਉਹਨੇ ਉਹਨੂੰ ਭੇਜਤਾ, ਸਾਰਾ ਕੁਝ ਨੋਟਸਾਂ ਦੇ ਦਰਮਾਰ ਜਿਹੜਾ ਹੈਗਾ ਸਾਰਾ ਕੁਝ ਚੱਲ ਰਿਹਾ।
ਹਾਂ ਬਿਲਕੁਲ,
ਨਵਜੋਤ ਕੌਰ ਸਿੱਧੂ ਅਜੇ ਵੀ ਨਹੀਂ ਟਿਕ ਰਹੇ। ਕੱਲ ਉਹਨਾਂ ਨੇ ਫੇਰ ਦੁਬਾਰਾ ਬਿਆਨ ਦਿੱਤਾ, ਠੀਕ, ਉਹਨਾਂ ਨੇ ਫਿਰ ਇਹ ਵੀ ਕਿਹਾ, ਔਰ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਬਹੁਤ ਹੇਠਲੇ ਲੈਵਲ ਦੀ ਭਾਸ਼ਾ ਉਹਨਾਂ ਨੇ ਜਿਹੜੀ ਹੈਗੀ ਆ ਲੀਡਰਸ਼ਿਪ ਲਈ ਵਰਤੀ ਆ।
ਨਾ ਬਿਆਨ ਬਿਲਕੁਲ, ਹਾਂ ਬਿਲਕੁਲ।
ਹੁਣ ਆਪਾਂ ਇਹ ਦੇਖੋ ਕਿ ਇੰਨੇ ਵੱਡੇ ਤੁਸੀਂ ਲੀਡਰ ਹੋ, ਤਾਂ ਜਦੋਂ ਤੁਸੀਂ ਉਹਨੂੰ ਇਹ ਜੀ ਭਾਸ਼ਾ ਜਿਹੜੀ ਹੈਗੀ ਆ ਵਰਤੋਗੇ ਤਾਂ ਫਿਰ ਲੋਕ ਜਾਂ ਲੀਡਰਸ਼ਿਪ ਜਾਂ ਹਾਈ ਕਮਾਂਡ ਤੁਹਾਨੂੰ ਕਿੱਥੋਂ ਤੱਕ ਐਕਸੈਪਟ ਕਰੇਗੀ, ਲੋਕ ਤੁਹਾਨੂੰ ਕਿੰਨਾ ਐਕਸੈਪਟ ਕਰਨਗੇ ਆਉਣਾ ਟਾਈਮ ਦੇ ਵਿੱਚ।
ਪਰ ਬਣ ਜੀ ਇੱਕ ਇਹ ਵੀ ਹੈ, ਨਵਜੋਤ ਕੌਰ ਸਿੱਧੂ ਦੇ ਜਿਹੜੇ ਸਾਥੀ ਨੇ, ਮਿੱਠੂ ਦੀ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਵਿੱਚ, ਤਾਂ ਉਹ ਵੀ ਕਿਤੇ ਨਾ ਕਿਤੇ ਮੀਡੀਆ ਦੇ ਸਾਹਮਣੇ ਆਏ ਨੇ, ਤਾਂ ਉਹਨਾਂ ਨੇ ਸਿੱਧੇ ਤੌਰ ਤੇ ਇਲਜ਼ਾਮ ਇਹ ਲਗਾਏ ਨੇ ਕਿ ਮੇਰੇ ਕੋਲ ਸਾਰੇ ਸਬੂਤ ਨੇ, ਇਹਨਾਂ ਨੇ ਐਮਸੀ ਦੀਆਂ ਟਿਕਟਾਂ ਜਿਹੜੀਆਂ ਨੇ ਮੈਡਮ ਨੇ ਖੁਦ ਵੇਚੀਆਂ ਨੇ, ਖੁਦ ਪੈਸੇ ਲਏ ਨੇ। ਇਹ ਵੀ ਜਿਹੜਾ ਕਿਤੇ ਨਾ ਕਿਤੇ ਇਲਜ਼ਾਮ ਲੱਗ ਰਹੇ ਨੇ।
ਦੇਖੋ ਰਾਜਨੀਤੀ ਹੈ, ਉਹ ਕਹਿੰਦਾ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ, ਠੀਕ।
ਹੂੰ
ਜਦੋਂ ਤੁਸੀਂ ਰਾਜਨੀਤੀ 'ਚ ਕਿਸੇ ਦੇ ਖਿਲਾਫ ਦੁੱਧ ਧੋਤਾ ਕੋਈ ਉਹ ਨਹੀਂ ਹੁੰਦਾ, ਜਿੰਨਾ ਮਰਜ਼ੀ ਤੁਸੀਂ ਕਹੀ ਜਾਓ ਕਿ ਮੈਂ ਸਾਫ਼ ਸੁਥਰੀ ਅਕਸ ਆ, ਪਰ ਉਹ ਲੋਕਾਂ ਨੂੰ ਪਤਾ ਹੁੰਦਾ, ਉਹਦੇ ਲੀਡਰ ਨੂੰ ਪਤਾ ਹੁੰਦਾ।
ਹੂੰ
ਤਾਂ ਤੁਸੀਂ ਜਿੰਨਾ ਮਰਜ਼ੀ ਸਾਫ਼ ਸੁਥਰਾ ਅਕਸ ਲੈ ਕੇ ਲੀਡਰੀ 'ਚ ਚਲੇ ਜਾਓ ਤਾਂ ਕਿਤੇ ਨਾ ਕਿਤੇ ਤੁਹਾਨੂੰ ਗਲਤ ਕੰਮ ਕਰਨਾ ਹੀ ਪੈਣਾ।
ਇਹ
ਜੇ ਤੁਹਾਡਾ ਆਪਣਾ ਨਹੀਂ ਹੋਏਗਾ, ਤੁਸੀਂ ਆਪਣੇ ਲਈ ਨਹੀਂ ਕਰੋਗੇ, ਤਾਂ ਕੁਝ ਲੀਡਰ ਇਹੋ ਜਿਹੇ ਹੁੰਦੇ ਨੇ ਜਿਹੜੇ ਤੁਹਾਡੇ ਤੋਂ ਗੁੱਡ ਫੇਥ ਕਰਾ ਜਾਂਦੇ ਆ, ਉਹ ਤੁਹਾਨੂੰ ਕਹਿ ਕੇ ਕਰਾਉਂਦੇ ਆ ਕਿ ਜਿਹੜਾ ਮੇਰਾ ਪਰਸਨਲ ਕੰਮ ਇਹਨੂੰ ਕਰੋ ਯਾਰ।
ਅੱਧਾ ਦੂਜੇ ਕਰਵਾ ਲੈਂਦੇ ਨੇ,
ਤੁਸੀਂ ਨਾ ਚਾਹੁੰਦੇ ਹੋਏ ਵੀ ਉਹਨੂੰ ਰੋਕ ਨਹੀਂ ਸਕਦੇ, ਹਾਈ ਕਮਾਂਡ ਤੁਹਾਡੇ ਤੋਂ ਕਰਾਈ।
ਕਰ ਕਰ ਸਕਦੇ ਸਕਦੇ।
ਪਰ ਪਤਾ ਕਿਹਨੂੰ ਹੋਏਗਾ? ਤੁਹਾਡੇ ਪੀਏ ਨੂੰ ਪਤਾ ਹੋਏਗਾ ਜਾਂ ਤੁਹਾਡੇ ਅਫਸਰਸ਼ਾਹੀ ਬੈਠੀ ਆ ਉਹਨੂੰ ਪਤਾ ਹੋਏਗਾ, ਫਿਰ ਅਫਸਰਸ਼ਾਹੀ ਤੋਂ ਗੱਲ ਲੀਕ ਹੋਏਗੀ, ਤੁਹਾਡੇ ਵਿਰੋਧੀ ਧਿਰ ਕੋਲ ਜਾਏਗੀ।
ਹੂੰ ਹੂੰ ਫਿਰ ਜੱਜ ਦਾ ਕੰਮ ਹੋਊਗਾ ਫਿਰ।
ਪਰ ਜਦੋਂ ਜਦੋਂ ਤੁਸੀਂ ਕਿਸੇ ਦੇ ਖਿਲਾਫ ਬੋਲੋਗੇ, ਤੁਸੀਂ ਇਹ ਕਹੋਗੇ ਮੈਂ ਬੜੀ ਸਾਫ਼ ਸੁਥਰੀ ਛਵੀ ਵਾਲਾ ਹੋ ਗਿਆ, ਤਾਂ ਫਿਰ ਉਹੀ ਲੀਡਰਸ਼ਿਪ ਜਿਹਨੂੰ ਪਤਾ ਹੈ ਤਾਂ ਫਿਰ ਉਹ ਤੁਹਾਡੇ ਖਿਲਾਫ ਬੋਲੇਗਾ।
ਹੂੰ
ਠੀਕ ਹੈ, ਆਪਾਂ ਇੱਕ ਵਾਰ ਝਲਕ ਜ਼ਰੂਰ ਦਿਖਾ ਦਿੰਦੇ ਜਿਹੜੀ ਪਿਛਲੇ ਕੱਲ ਵੀ ਫਿਰ ਉਹਨਾਂ ਨੇ ਜਿਹੜੀ ਨਵਜੋਤ ਕੌਰ ਸਿੱਧੂ ਨੇ ਕਿਹਾ, ਤਾਂ ਉਹ ਇੱਕ ਵਾਰ ਆਪਾਂ ਦੋ ਦਰਸ਼ਕਾਂ ਨੂੰ ਸੁਣਾ ਦਿੰਦੇ।
अम, अम, देखो, मैं कोई कोई बात अभी अ, नहीं शेयर करूंगी, आपको आगे पता चलता रहेगा।
ਜਾਂ ਕਿਸ ਤਰੀਕੇ ਨਾਲ ਹਾਈ ਕਮਾਂਡ ਨੇ ਕੋਈ
फिलहाल सुखी रंधावा को मेरा जवाब है, जो बहुत बोलने की कोशिश कर रहा है, तो अपनी वाइफ को तो जिता नहीं सका और फार्मलैंड्स कैसे बना लिए, और जिस बंदे के तू पैरी हाथ लगाता था उसके तू पीछे से छुरे घपोए तूने, स्मगलर्स के साथ तेरे रिश्ते हैं, ओपनली वहां पे स्टेटमेंट हुई है, उनका जवाब क्यों नहीं दे रहा? इसने जाके राजस्थान में पैसे लेके टिकटें बांटी, फिर मैंने प्रूफ डाला है, मैं और डाल दूंगी, क्योंकि कम से कम इतने सीटों वाले ने कहा है कि मैम हम जीत रहे थे, राहुल जी ने हमें बचा लिया। एंड मैंने वो बाइट्स डाली हैं, और वो बाइट जो मैं राजा वड़िंग, मैं गलत नहीं बोलती, गांधी इवेंट मुझे पूछ के बीजेपी में गया है, मैम मैं क्या करूं, मेरे घर आके कह के गए थे मेरी टिकट पक्की है, बत्तीस साल से कांग्रेस की सेवा की है, पर मेरे से कोई तीन कोई पांच करोड़ मांग रहा है। अब एक और बंदा मिल गया इनको जो इनको पांच पांच करोड़ इंडिविजुअली दे रहा है, तो सडनली वन डे में मेरी टिकट कैंसिल कर दी।
मैं उम्मीद है कि हाईकमांड आपकी सपोर्ट करेगी पूरे मामले से।
मैंने देखो, मैंने जो सच है बोल दिया। अगर सच वाल बोलने वाले लोग पसंद है जो ग्राउंड लेवल की बात कर रहे हैं, यहाँ पे हर बंदा हवा में घूम रहा है। आज की डेट में
ਮੈਡਮ, ਰੰਜਿਸ਼ ਦੇ ਮੈਡਮ, ਰੰਜਿਸ਼ ਦੇ ਚਲਦੇ ਸਖਤ ਐਕਸ਼ਨ ਲਿੱਤਾ ਗਿਆ ਜਲਦੀ ਦੇ ਵਿੱਚ,
आपको कांग्रेस से कोई समर्थन मिला है सस्पेंशन के बाद से?
पूरा समर्थन है।
ਜਲਦੀ ਦੇ ਵਿੱਚ ਸਖਤ ਐਕਸ਼ਨ ਲਿੱਤਾ ਗਿਆ ਰੰਜਿਸ਼ ਦੇ ਚਲਦੇ, ਤੁਸੀਂ ਮੰਨਦੇ ਹੋ?
अरे नहीं, राजा वड़िंग ने जाके साइन किए जबरदस्ती एक बंदे को पकड़ के, कोई सारी ए आई सी सी मेरे साथ है, ब- जो ए आई सी सी बाहर है, ब्रॉड एन आर आई वाली है, शिंगारा सिंह घंटा मेरे साथ बात हुई है। दो हज़ार करोड़ की सपोर्ट भेजते हैं, कहते हैं हमने भेजनी नहीं अगर सिद्धू परिवार का नाम नहीं होगा। तो आपने तो अ, कांग्रेस खत्म की है ना यहाँ पे।
ਲੱਗਦਾ ਵੀ ਲੱਗਦਾ ਫਿਊਚਰ ਦੇ ਵਿੱਚ ਕੋਈ ਆਪਣਾ ਹੈਗਾ ਮੁਕਾਮ ਇੰਡਸਟਰੀ ਨਾਲ?
देखो, हमने तो सरकार दो हज़ार सत्ताईस बनानी बनानी है पंजाब और पंजाबियत के लिए। और अ, मैं आपको मैं कुछ नहीं कमेंट करूंगी।
कांग्रेस में रहकर?
अगर वो हमारी देखो, अगर अगर सारे मेरे हक में है, मुझे पर्सनली फोन दिखा देती हूँ।
ਮੈਮ, ਤੁਹਾਡੇ ਤੁਹਾਡੇ ਹੱਕ 'ਚ ਵੀ ਨਹੀਂ ਕੋਈ ਆਇਆ, ਕਾਂਗਰਸ ਵੱਲੋਂ ਆ ਰਿਹਾ ਹੈਗਾ। ਕੋਈ ਨਾਮ ਦੱਸ ਦਿਓ ਜੀ ਕੋਈ ਜਿਹੜੇ ਤੁਹਾਡੇ ਨਾਲ।
नहीं बतानी, नहीं बता सकती क्योंकि उन पे एक्शन हो जाएगा। सेवेंटी परसेंट कांग्रेस मेरे साथ है और मेन और मेन मूलभूत जो कांग्रेस के वर्कर्स हैं, जो कांग्रेस के जीतने वाले एम एल ए हैं, जिनको इन्होंने मार के एक्स्ट्रा बंदे अपने लगाए हैं ऊपर, जो करप्ट हैं, लैंड ग्रैबर्स हैं, है ना।
ਨਵਜੋਤ ਸਿੰਘ ਸਿੱਧੂ ਦਾ ਕੀ ਰਹੇਗਾ ਅੱਗੇ?
राजा वड़िंग की बस बॉडीज का मैंने आपको बताया, वहां पे इस पे ढाई हजार करोड़ का अ, एकड़ का केस चल रहा है जो इसने
ਮੈਮ, ਆਮ ਆਦਮੀ ਪਾਰਟੀ ਤੇ ਕਾਂਗਰਸ ਪੱਚੀ ਹੈ ਜੀ ਹੁਣ।
मैम, सिद्धू साहब का क्या कहना है? आपने उनसे बातचीत तो की होगी इस पूरे मामले के बाद, जिस तरह से कंट्रोवर्सी तूल पकड़ी है, अ, क्या बोलना है सिद्धू साहब का?
हम्म नहीं, वो कहते तू अपना तेरी अपना दिमाग है, उन्होंने शुरू से कहा है तू अपने दिमाग से काम करती है, मैं फिलहाल इनसे दूर हूँ। और उनका दूर होने का कारण ही था कि ये कह रहे थे कि वो कांग्रेस को बर्बाद कर रहे हैं, तो कहते हैं मैं चला टीवी पे, अगर मैं कांग्रेस को बर्बाद कर रहा हूँ तो आप पांच पांच लगे ऑलरेडी सी एम हो, आप बनाओ सरकार, अब बनाओ ना। आप तो आपस में एक दूसरे पे धूल कर रहे हो, ग्राउंड लेवल पे बात नहीं कर रहे। आप ग्राउंड लेवल पे पता कर लो, नहीं तो वो कनाडा वाले कर रहे हैं बोलो बोलो शो, आप देख लो कौन जीत रहा है कौन हार रहा है। पंद्रह सीटें नहीं आ रही हैं आपको।
ਸੋ ਬਿਲਕੁਲ ਆਪਾਂ ਉਹ ਜਿਹੜੀ ਗੱਲ ਦੇਖੀ ਆ ਕਿ ਕੱਲ ਜਿਹੜੀ ਨਵਜੋਤ ਕੌਰ ਸਿੱਧੂ ਨੇ ਫਿਰ ਕੇ, ਔਰ ਕੱਲ ਜਦੋਂ ਨਵਜੋਤ ਸਿੰਘ ਸਿੱਧੂ ਆਏ ਤਾਂ ਲੋਕਾਂ ਨੂੰ ਉਮੀਦ ਸੀ ਕਿ ਗੱਲਬਾਤ ਕਰਨਗੇ, ਮੀਡੀਆ ਨੂੰ ਸੀ ਵੀ ਸਾਡੇ ਨਾਲ ਗੱਲਬਾਤ ਕਰਕੇ ਜਾਣਗੇ, ਪਰ ਉਹ ਕਿਸੇ ਨਾਲ ਗੱਲਬਾਤ ਕਰਕੇ ਨਹੀਂ ਗਏ।
ਹੂੰ ਹਾਂ, ਵੀ ਨਹੀਂ ਕੀਤੀ ਵੀ।
ਹਾਲ ਦੀ ਘੜੀ ਉਹ ਇਹੀ ਸੋਚ ਰਿਹਾ ਕਿ ਪਹਿਲਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਮਨਾਇਆ ਜਾਵੇ, ਹਾਈ ਕਮਾਂਡ ਨੂੰ ਭਰੋਸੇ 'ਚ ਲਿਆ ਜਾਵੇ, ਤਾਂ ਕੀ ਫਿਰ ਮੰਨ ਲਓ ਹਾਈ ਕਮਾਂਡ ਭਰੋਸੇ 'ਚ ਲੈ ਲਓਗੇ ਤੁਸੀਂ, ਤਾਂ ਪੰਜਾਬ ਦੀ ਲੀਡਰਸ਼ਿਪ ਨੂੰ ਭਰੋਸੇ 'ਚ ਕਿਵੇਂ ਲਓਗੇ?
ਹੂੰ
ਹੁਣ ਤੱਕ ਕਾਂਗਰਸ ਪਾਰਟੀ, ਇਹ ਕਹਿਣ ਤੋਂ ਕੋਈ ਗੁਰੇਜ਼ ਨਹੀਂ ਹੈਗਾ ਕਿ ਜਿੰਨੀਆਂ ਸਟੇਟਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਹਾਰ ਹੋਈ, ਉੱਥੋਂ ਦੀ ਲੀਡਰਸ਼ਿਪ ਕਰਕੇ ਹੋਈ ਹੈ। ਇੱਕ ਲੀਡਰ ਦੂਜੇ ਲੀਡਰ ਨੂੰ ਹਰਾਉਣ ਦੇ, ਇੱਕ ਤਾਂ ਹੁੰਦਾ ਨਾ ਜਿਤਾਉਣਾ ਕਿ ਸਾਡੀ ਸਰਕਾਰ ਆ ਰਹੀ ਹੈ, ਆਪਾਂ ਉਹਦਾ ਵੀ ਉਮੀਦਵਾਰ ਜਿਤਾਉਣਾ, ਇਹ ਵੀ ਜਿਤਾਉਣਾ, ਸਾਰੇ ਕਾਂਗਰਸ ਪਾਰਟੀ ਦੇ ਆ।
ਹਾਂ ਬਿਲਕੁਲ, ਹੈਰਾਨ ਤੇ
ਕਾਂਗਰਸ ਪਾਰਟੀ ਦੇ ਵਿੱਚ ਧੜੇਬੰਦੀ ਹੈ। ਤੁਸੀਂ ਹਰਿਆਣਾ ਲਾ ਲਓ, ਹੋਰ ਕਈ ਥਾਂ ਜਿਹੜੀਆਂ ਸਟੇਟਾਂ ਦੇ ਵਿੱਚ ਹੋਈ ਹੈ, ਉਹ ਕਹਿੰਦਾ ਵੀ ਉਹ ਪਾਰਟੀ ਦਾ ਉਹ ਧੜੇ ਦਾ ਜਿੱਤ ਨਾ ਜਾਵੇ, ਇਹ ਕਹਿੰਦਾ ਵੀ ਇਹ ਉਸ ਧੜੇ ਦਾ ਬੰਦਾ ਜਿੱਤ ਨਾ ਜਾਵੇ।
ਉਹ ਜਿੱਦਾਂ ਧੜੇ ਬਾਜੀ ਮਾਰ ਗਏ।
ਇਸੇ ਧੜੇਬੰਦੀ ਕਰਕੇ ਕਾਂਗਰਸ ਪਾਰਟੀ ਹੁਣ ਤੱਕ ਦੇਸ਼ ਦੇ ਵਿੱਚ ਕਈ ਸਟੇਟਾਂ ਹਾਰ ਚੁੱਕੀ ਹੈ। ਔਰ ਜੇ ਪੰਜਾਬ ਦੇ ਵਿੱਚ ਸੁਧਾਰ ਨਾ ਹੋਇਆ ਤਾਂ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਨਾ ਹੋਵੇ ਕਿ ਇੱਥੇ ਵੀ ਧੜੇਬੰਦੀ ਕਰਕੇ ਕਾਂਗਰਸ ਪਾਰਟੀ ਦਾ ਉਹੀ ਹਾਲ ਹੋ ਜੇ, ਔਰ ਹੁਣ ਤੱਕ ਇਹਨਾਂ ਨੂੰ ਸਮਝ ਲੈਣਾ ਚਾਹੀਦਾ।
ਰਬਾਣਾ ਜੀ, ਸਮਾਂ ਬੜਾ ਘੱਟ ਹੈ, ਇੱਕ ਸਵਾਲ ਤੇ ਆਪਾਂ ਸਿਰਫ ਆਉਂਦੇ ਹਾਂ, ਕਿਉਂਕਿ ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ ਤਾਂ ਕਾਂਗਰਸ ਦੇ ਵਿੱਚ ਬੜਾ ਖਿਲਾਰਾ ਪਿਆ, ਤੁਸੀਂ ਦੇਖਿਆ ਵੀ ਆਪਸੀ ਜਿਹੜੇ ਕਾਂਗਰਸ ਦੇ ਲੀਡਰ ਨੇ ਉਹ ਇੱਕ ਦੂਜੇ ਤੇ ਬਿਆਨਬਾਜ਼ੀ ਕਰਨਾ ਸ਼ੁਰੂ ਕਰਤੇ ਗਏ ਨੇ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਵੱਖ-ਵੱਖ ਸਟੇਟਾਂ ਦੀ ਗੱਲ ਕੀਤੀ ਜਾਵੇ ਤਾਂ ਖਿਲਾਰੇ ਦੇ ਕਾਰਨ ਹੀ ਉਹ ਆਪਣੇ ਬੰਦਿਆਂ ਨੂੰ ਹਰਾਉਣ ਲੱਗ ਗਏ। ਪੰਜਾਬ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਇਹ ਹਾਲਾਤ ਬਣ ਸਕਦੇ ਨੇ, ਇਹ ਦੂਰ ਨਹੀਂ ਹੈ ਜਦੋਂ ਅਜਿਹੀ ਬਿਆਨਬਾਜ਼ੀ ਜਦੋਂ ਕੀਤੀ ਗਈ।
ਨਹੀਂ ਦੇਖੋ, ਮੈਂ ਮੈਂ ਇਹੀ ਗੱਲ ਕਹੀ ਆ ਵੀ ਜੇ ਸੁਧਾਰ ਨਾ ਹੋਇਆ, ਆਪਾਂ ਲੀਡਰਸ਼ਿਪ ਨੂੰ ਨਾ ਸੁਧਾਰ ਸਕੇ, ਉਹਨਾਂ ਦਾ ਏਕਾ ਨਾ ਕਰਾ ਸਕੇ, ਤਾਂ ਉਹੀ ਹਾਲਾਤ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਰਿਪੀਟ ਨਾ ਹੋ ਜਾਣ।
ਹੂੰ ਹਾਂ ਨਾ ਤਾਂ ਹਾਂ, ਠੀਕ ਹੈ ਰਬਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਮੁੜ ਦੁਬਾਰਾ ਨਵਜੋਤ ਸਿੰਘ ਸਿੱਧੂ ਤੇ ਸਿੱਧੂ ਪਰਿਵਾਰ ਦੇ ਉੱਪਰ ਜਿਹੜੀ ਹੈ ਗੱਲਬਾਤ ਕੀਤੀ ਹੈ, ਕਿਉਂਕਿ ਇਸ ਬਿਆਨਬਾਜ਼ੀ ਤੋਂ ਬਾਅਦ ਦੋ ਚਰਚਾਵਾਂ ਚੱਲ ਰਹੀਆਂ ਨੇ ਕਿ ਹਾਈ ਕਮਾਂਡ ਨੇ ਜਿਹੜਾ ਸਿੱਧੂ ਨੂੰ ਜਿਹੜਾ ਸੱਦਾ ਪੱਤਰ ਭੇਜਿਆ ਹੈ, ਕਿ ਵਾਕਈ ਜੇਕਰ ਸੱਦਾ ਪੱਤਰ ਭੇਜਿਆ ਕਿ ਉਹ ਉੱਨੀ ਤਰੀਕ ਨੂੰ ਜਾਣਗੇ ਕਿ ਆਪਣੇ ਪਰਿਵਾਰ ਦਾ ਪੱਖ ਰੱਖਣਗੇ।
ਤਿੰਨ ਵੱਜ ਕੇ ਪੌਣੇ ਤਿੰਨ ਹੋ ਗਏ।
ਉਸ ਤੋਂ ਬਾਅਦ ਹਾਈ ਕਮਾਂਡ ਕੀ ਐਕਸ਼ਨ ਲੈਂਦੀ ਹੈ, ਕਿ ਜੋ ਚਰਚਾਵਾਂ ਚੱਲ ਰਹੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਦੇ ਉੱਪਰ ਵੀ ਜਿਹੜਾ ਕੋਈ ਵੱਡਾ ਐਕਸ਼ਨ ਹੋ ਸਕਦਾ ਜਾਂ ਉਹਨਾਂ ਦੇ ਪਰਿਵਾਰ ਦੇ ਉੱਪਰ ਹੋ ਸਕਦਾ ਹੈ, ਉਹ ਕੀ ਐਕਸ਼ਨ ਹੋਵੇਗਾ, ਕੀ ਗੱਲਬਾਤ ਹੋਵੇਗੀ। ਉੱਨੀ ਤਰੀਕ ਨੂੰ ਅਸੀਂ ਮੁੜ ਦੁਬਾਰਾ ਜਿਹੜਾ ਪ੍ਰੋਗਰਾਮ Bolda Punjab ਦੇ ਵਿੱਚ ਇਸੇ ਸਮੇਂ ਜਿਹੜੀ ਸਾਰੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।